ਦੇਖੋ, ਜਿਸ ਨੂੰ ਲੋਕ ਪਿਆਰ ਮੁਹੱਬਤ ਕਹਿੰਦੇ ਨੇ, ਅਸਲ ਦੇ ਵਿੱਚ ਇਹ ਅਟਰੈਕਸ਼ਨ ਹੁੰਦੀ ਆ। ਜਿਵੇਂ ਜਿਵੇਂ ਵਕਤ ਬੀਤਦਾ ਨਾ, ਉਵੇਂ ਜਿਹੜੇ ਲਵ ਬਰਡ, ਪਿਆਰ ਦੇ ਪੰਛੀ ਨੇ, ਉਹਨਾਂ ਨੂੰ ਫੀਲ ਹੋਣ ਲੱਗ ਜਾਂਦਾ, ਯਾਰ ਬੋਰੀਅਤ ਆਉਣ ਲੱਗ ਗਈ, ਬੋਰੀਅਤ ਆਉਣ ਲੱਗ ਗਈ। ਨੌਜਵਾਨ ਪੀੜ੍ਹੀ ਨੂੰ ਸੁਨੇਹਾ ਇਹ, ਪਿਆਰ ਮੁਹੱਬਤ ਦੇ ਚੱਕਰ 'ਚ ਪੈ ਕੇ ਵਿਆਹ ਨਾ ਕਰਾਇਓ, ਕਿਉਂਕਿ ਲਵ ਮੈਰਿਜ ਕਦੇ ਕਾਮਯਾਬ ਨਹੀਂ ਹੁੰਦੀ। ਦੂਰ ਦੇ ਫੁੱਲ ਸੋਹਣੇ ਲੱਗਦੇ ਆ, ਦੂਰ ਬੈਠਿਆਂ ਨੂੰ ਅਟਰੈਕਸ਼ਨਾਂ ਹੋਣਗੀਆਂ, ਨੇੜੇ ਆਏ ਤਾਂ ਥੋੜ੍ਹਾ ਜਿਹਾ ਹੋਰ, ਜਦੋਂ ਕੋਲੇ ਆ ਕੇ ਮਨ ਭਰ ਜਾਂਦਾ। ਜਿਹਨੂੰ ਇੱਕ ਦਿਨ ਅਗਲਾ ਜਾਨ ਜਾਨ ਕਹਿੰਦਾ ਜਾਂ ਮੇਰੇ ਸਾਹ ਕਹਿੰਦਾ, ਉਹ ਸਾਹਾਂ ਤੋਂ ਨਫ਼ਰਤ ਹੋ ਕੇ ਕੋਰਟ ਕਚਹਿਰੀ ਦੇ ਗੇੜਿਆਂ ਤੇ ਮੁੱਕਦੀ ਆ ਜਾ ਕੇ। ਜਿਹੜਾ ਪਿਆਰ ਮੁਹੱਬਤ ਦੇ ਰਿਸ਼ਤੇ ਪਾਏ, ਕਦੇ ਵੀ ਦੇਖਿਓ, ਉਹ ਲੜਾਈ ਤੇ ਬਦਨਾਮੀ 'ਚ ਹੋ ਕੇ ਹੀ ਮੁੱਕਦੇ ਆ। ਪਿਆਰ ਮੁਹੱਬਤ ਨਾਂ ਦੀ ਕੋਈ ਚੀਜ਼ ਨਹੀਂ ਮਿੱਤਰੋ। ਇਹ ਤਾਂ ਵਾਰਿਸ ਸ਼ਾਹ ਆਪ ਹੀ ਰਾਂਝਾ ਸੀ, ਆਪਦੀ ਉਹ ਕਹਾਣੀ ਰਾਂਝਾ ਬਣਾ ਕੇ ਲਿਖ ਗਿਆ, ਹੀਰ ਰਾਂਝਾ। ਉਹਨੂੰ ਐਂ ਸੀ ਕਿ ਮੈਂ ਆਪਦਾ ਨਾਂ ਲੈ ਲਿਆ, ਲੋਕ ਕਹਿਣਗੇ ਵਾਰਿਸ ਸ਼ਾਹ ਇਹ ਕੰਮ ਕਰਦਾ। ਕੋਈ ਵੀ ਕਵੀ ਜਿਹੜੀ ਗੱਲ ਉਹਦੇ ਤੇ ਬੀਤੀ ਹੁੰਦੀ ਆ, ਉਹ ਉਹੀ ਗੱਲ ਆਪਦੀਆਂ ਕਵਿਤਾਵਾਂ ਦੇ ਵਿੱਚ ਲਿਖ ਜਾਂਦਾ। ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।